ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ ਜੋ ਕਿ ਸਾਂਝੀਆਂ ਕੀਤੇ ਨੇ ਸਾਡੇ ਪੱਤਰਕਾਰ ਨੇ ਅੰਮ੍ਰਿਤਸਰ ਤੋਂ। ਤੁਹਾਨੂੰ ਦੱਸ ਦਈਏ ਕਿ ਲੁੱਟਾਂ ਖੋਹਾਂ ਦਿਨ ਦਿਹਾੜੇ ਹੀ ਹੋਣੀਆਂ ਸ਼ੁਰੂ ਹੋ ਗਈਆਂ ਨੇ ਤੇ ਇਹ ਲੁੱਟਾਂ ਖੋਹਾਂ ਕੋਈ ਇਹ ਥੋੜੇ ਪਲ ਦੇ ਵਿੱਚ ਹੀ ਜਿਹੜੀਆਂ ਨੇ ਕਰਕੇ ਜਿਹੜਾ ਨੇ ਉਹ ਲੁਟੇਰੇ ਅੰਜਾਮ ਦੇ ਕੇ ਗਾਂਹ ਜਾਂਦੇ ਨੇ। ਤੁਹਾਨੂੰ ਦੱਸ ਦਈਏ ਕਿ ਇਸੇ ਤਰ੍ਹਾਂ ਦੀ ਇਹ ਖਬਰ ਜੋ ਅੰਮ੍ਰਿਤਸਰ ਦੇ ਹਕੀਮਾਂ ਵਾਲਾ ਗੇਟ ਇਲਾਕੇ ਵਿੱਚ ਉਸ ਵੇਲੇ ਦਹਿਸ਼ਤ ਫੈਲ ਗਈ ਜਦੋਂ ਇੱਕ ਬਿਊਟੀ ਪਾਰਲਰ ਵਿੱਚ ਲੁੱਟ ਖੋਹ ਦੀ ਵਾਰਦਾਤ ਸਾਹਮਣੇ ਆਈ। ਇਹ ਸਾਰੀ ਘਟਨਾ ਪਾਰਲਰ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ। ਫੁਟੇਜ ਵਿੱਚ ਸਾਫ਼ ਨਜ਼ਰ ਆ ਰਿਹਾ ਹੈ ਕਿ ਇੱਕ ਨੌਜਵਾਨ ਐਕਟਿਵਾ ਤੇ ਆ ਕੇ ਪਾਰਲਰ ਦੇ ਬਾਹਰ ਰੁਕਦਾ ਹੈ ਅਤੇ ਅੰਦਰ ਦਾਖਲ ਹੋ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਪਹਿਲਾਂ ਤਾਂ ਉਹ ਕਾਫੀ ਦੇਰ ਤੱਕ ਸਕੂਟੀ ਦੇ ਉੱਤੇ ਬੈਠਾ ਰਹਿੰਦਾ ਤੇ ਕਾਫੀ ਹੱਦ ਤੱਕ ਜਿਹੜਾ ਆ ਉਹ ਕੁਝ ਨਾ ਕੁਝ ਜਿਹੜਾ ਆ ਸੋਚ ਅ, ਲੈਂਦਾ ਤੇ ਆਪਣੀ ਐਕਟੀਵਿਟੀ ਨੂੰ ਅੰਜਾਮ ਦੇਣ ਤੋਂ ਪਹਿਲਾਂ ਉਹ ਕਾਫੀ ਜ਼ਿਆਦਾ ਅ, ਸੋਚਦਾ ਹੈ। ਉਸ ਤੋਂ ਬਾਅਦ ਉਹ ਕਾਫੀ ਜ਼ਿਆਦਾ ਮਾਹੌਲ ਇੱਧਰ ਉੱਧਰ ਦੇਖਣ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਹੌਲੀ ਹੌਲੀ ਜਿਹੜਾ ਆ ਉਹ ਬਿਊਟੀ ਪਾਰਲਰ ਵੱਲ ਨੂੰ ਵੱਧਦਾ ਹੈ। ਇੱਕ ਝੋਲਾ ਜਿਸ ਦੇ ਵਿੱਚ ਹਥਿਆਰ ਅ, ਸ਼ਾਇਦ ਹੁੰਦੇ ਹਨ ਅਤੇ ਉਹ ਅੰਦਰ ਦਾਖਲ ਹੁੰਦਾ ਹੈ। ਤਸਵੀਰਾਂ ਦੇ ਵਿੱਚ ਹੋਰ ਤੁਸੀਂ ਦੇਖੋਗੇ ਕਿ ਉਹ ਨੌਜਵਾਨ ਜਿਹੜਾ ਸਕੂਟੀ ਦੇ ਉੱਤੇ ਪੀਲੇ ਕੱਪੜਿਆਂ ਦੇ ਵਿੱਚ ਬੈਠਾ ਹੋਇਆ ਹੈ, ਪੀਲੇ ਰੰਗ ਦੇ ਕੱਪੜਿਆਂ ਦੇ ਵਿੱਚ ਬੈਠਾ ਹੋਇਆ, ਉਹ ਅੰਦਰ ਦਾਖਲ ਹੋਵੇਗਾ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ ਕਿ ਚਲਦੀ ਗਲੀ, ਚਲਦੀ ਸੜਕ ਦੇ ਵਿੱਚ ਦੇਖੋ ਅੰਦਰ ਇੱਕ ਬੈਗ ਜਿਹਾ ਲੈ ਕੇ ਗਿਆ ਜਿਹਦੇ ਵਿੱਚ ਹਥਿਆਰ ਨੇ ਤੇ ਅੰਦਰੋਂ ਫਿਰ ਚੀਕਾਂ ਦੀਆਂ ਆਵਾਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ ਤੇ ਚੀਕਾਂ ਦੀਆਂ ਆਵਾਜ਼ਾਂ ਸੁਣ ਕੇ ਲੋਕ ਬਾਹਰ ਦੇਖਦੇ ਹਨ, ਪਰ ਕੋਈ ਵੀ ਅੱਗੇ ਨਹੀਂ ਵੱਧਦਾ ਕਿ ਇੱਥੇ ਕੀ ਹੋ ਰਿਹਾ ਹੈ। ਤੁਹਾਨੂੰ ਦੱਸ ਦਈਏ ਕਿ ਅੰਦਰ ਜਿਹੜੇ ਨੇ ਉਹ ਮੈਂਬਰ, ਪਰਿਵਾਰਕ ਮੈਂਬਰ ਜਿਹੜੇ ਨੇ ਉਹ ਚੀਕਾਂ ਮਾਰਦੇ ਦਿਖਾਈ ਦਿੰਦੇ ਤੇ ਉਸ ਤੋਂ ਬਾਅਦ ਆ ਪੂਰਾ ਇੱਥੇ ਮਾਹੌਲ ਜਿਹੜਾ ਆ ਉਹ ਖਰਾਬ ਹੋ ਜਾਂਦਾ। ਬਹੁਤ ਸਾਰੇ ਲੋਕ ਲਾਗੋਂ ਦੀ ਲੰਘਦੇ ਵੀ ਨੇ, ਪਰ ਫੇਰ ਵੀ ਕਿਤੇ ਨਾ ਕਿਤੇ ਕੋਈ ਵੀ ਉਸ ਨੂੰ ਰੋਕਣ ਦੇ ਲਈ ਅੱਗੇ ਨਹੀਂ ਵੱਧਦਾ। ਪਾਰਲਰ ਮਾਲਕਣ ਸੀਮਾ ਨੇ ਦੱਸਿਆ ਕਿ ਉਹ ਪਿਛਲੇ ਸਤਾਈ ਸਾਲਾਂ ਤੋਂ ਇਸ ਥਾਂ ਤੇ ਬਿਊਟੀ ਪਾਰਲਰ ਚਲਾ ਰਹੀ ਹੈ, ਪਰ ਕਿਸੇ ਵੀ ਅਜਿਹੀ ਘਟਨਾ ਨਹੀਂ ਹੋਈ। ਉਸ ਨੇ ਕਿਹਾ ਕਿ ਵਾਰਦਾਤ ਦੇ ਸਮੇਂ ਉਹ ਘਰ ਮੌਜੂਦ ਨਹੀਂ ਸੀ ਅਤੇ ਪਾਰਲਰ ਵਿੱਚ ਉਸਦੇ ਬੱਚੇ ਇਕੱਲੇ ਕੰਮ ਕਰ ਰਹੇ ਸਨ। ਇਸ ਦੌਰਾਨ ਇੱਕ ਨੌਜਵਾਨ ਪਿਸਤੌਲ ਅਤੇ ਦਾਤਰ ਲੈ ਕੇ ਅੰਦਰ ਆ ਗਿਆ ਅਤੇ ਉਸ ਤੋਂ ਬਾਅਦ ਉਸ ਨੇ ਲੁੱਟਣ ਦੀ ਕੋਸ਼ਿਸ਼ ਕੀਤੀ। ਬੱਚਿਆਂ ਨੇ ਬਚਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਲੁਟੇਰੇ ਨੇ ਉਹਨਾਂ ਨਾਲ ਧੱਕਾ ਮੁੱਕੀ ਕੀਤੀ। ਇਸ ਦੌਰਾਨ ਇੱਕ ਬੱਚੇ ਦੇ ਹੱਥ ਤੇ ਸੱਟ ਲੱਗੀ ਅਤੇ ਲੁਟੇਰਾ ਉਸ ਦੀ ਚੈਨ ਵੀ ਖੋਹ ਕੇ ਲੈ ਗਿਆ। ਸੀਮਾ ਨੇ ਦੱਸਿਆ ਕਿ ਬੱਚਿਆਂ ਨਾਲ ਹੋਈ ਖਿੱਚ ਧੂਹ ਅਤੇ ਹਿੰਸਾ ਕਾਰਨ ਪੂਰਾ ਪਰਿਵਾਰ ਡਰ ਦੇ ਸਾਏ ਹੇਠ ਜੀ ਰਿਹਾ ਹੈ। ਉਹਨਾਂ ਕਿਹਾ ਕਿ ਅੱਜ ਬਿਊਟੀ ਪਾਰਲਰ ਵਿੱਚ ਵਾਰਦਾਤ ਹੋਈ ਹੈ, ਕੱਲ੍ਹ ਨੂੰ ਘਰ ਜਾਂ ਬੱਚਿਆਂ ਨੂੰ ਵੀ ਖਤਰਾ ਹੋ ਸਕਦਾ ਹੈ। ਪਰਿਵਾਰ ਨੇ ਪੁਲਿਸ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੀ ਅਤੇ ਉਹਨਾਂ ਦੇ ਬੱਚਿਆਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ। ਪੀੜਤ ਪਰਿਵਾਰ ਮੁਤਾਬਕ ਘਟਨਾ ਦੁਪਹਿਰ ਕਰੀਬ ਤਿੰਨ ਵਜੇ ਵਾਪਰੀ, ਪਰ ਕਾਫੀ ਦੇਰ ਤੱਕ ਪੁਲਿਸ ਮੌਕੇ ਤੇ ਨਹੀਂ ਪਹੁੰਚੀ। ਬਾਅਦ ਵਿੱਚ ਥਾਣੇ ਦੀ ਸ਼ਿਕਾਇਤ ਦਰਜ ਕਰਵਾ ਦਿੱਤੀ ਹੈ। ਪਰਿਵਾਰ ਨੇ ਪ੍ਰਸ਼ਾਸਨ ਤੋਂ ਇਨਸਾਫ ਅਤੇ ਦੋਸ਼ੀ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰਨ ਦੀ ਮੰਗ ਕੀਤੀ ਹੈ। ਤੁਹਾਨੂੰ ਦੱਸ ਦਈਏ ਕਿ ਅਜਿਹੀਆਂ ਘਟਨਾਵਾਂ ਜਿਹੜੀਆਂ ਨੇ ਉਹ ਸਮਾਜ ਦੇ ਲਈ ਖਤਰਨਾਕ ਹਨ, ਜੋ ਕਿ ਦਿਨ ਦਿਹਾੜੇ ਹੀ ਜਿਹੜਾ ਆ ਉਹ ਇੱਦਾਂ ਦੀਆਂ ਵਾਰਦਾਤਾਂ ਨੂੰ ਚੋਰ ਜਾਂ ਲੁਟੇਰੇ ਅੰਜਾਮ।
ਕੀ ਨਾਮ ਜੀ ਆਪਣਾ?
ਮੇਰਾ ਨਾਮ ਸੀਮਾ ਹੈ ਸਰ। ਮੈਂ ਸਤਾਈ ਸਾਲ ਤੋਂ ਉੱਥੇ ਪਾਰਲਰ ਚਲਾ ਰਹੀ ਹਾਂ, ਕਦੀ ਸਾਡੇ ਨਾਲ ਇਦਾਂ ਕੁਝ ਹੋਇਆ ਨਹੀਂ ਆ ਤੇ ਪਹਿਲੀ ਵਾਰੀ ਇਦਾਂ ਹੀ ਕੋਈ ਬੰਦਾ ਆਇਆ। ਮੈਂ ਘਰ ਨਹੀਂ ਸੀ ਉਸ ਟਾਈਮ ਤੇ, ਬੱਚੇ ਇਕੱਲੇ ਸੀ, ਕੰਮ ਕਰ ਰਹੇ ਸੀ ਤੇ ਉਹ ਪਿਸਤੌਲ ਤੇ ਨਾਲ ਲੈ ਕੇ ਆਇਆ ਦਾਤਰ। ਬੱਚੇ ਦੇ ਉਂਗਲ ਤੇ ਵੀ ਲੱਗੀ ਹੈ ਸੱਟ, ਬਚਾਉਣ ਦੀ ਬਥੇਰੀ ਕੋਸ਼ਿਸ਼ ਕੀਤੀ ਆ। ਮੇਰੇ ਕੋ ਇਹੀ ਮੰਗ ਆ ਵੀ ਸਾਡੀ ਰੱਖਿਆ ਕੀਤੀ ਜਾਵੇ, ਕੱਲ੍ਹ ਨੂੰ ਸਾਡੇ ਨਾਲ ਕੁਝ ਵੀ ਹੋ ਸਕਦਾ ਬੱਚਿਆਂ ਨਾਲ।
ਤੁਹਾਡੇ ਬੱਚੇ ਨਾਲ ਵਾਹਵਾ ਜੱਦੋ ਜਹਿਦ ਰਹੀ, ਤੁਹਾਨੂੰ ਲੱਗਦਾ
ਹਾਂਜੀ, ਸਾਡੇ ਬੱਚਿਆਂ ਨਾਲ ਬੜੀ ਖਿੱਚਧੂਹ ਹੋਈ, ਸਾਡੇ ਬੱਚੇ ਦੇ ਹੱਥ ਤੇ ਸੱਟ ਲੱਗੀ, ਨਾਲੇ ਉਹਦੀ ਚੈਨੀ ਵੀ ਖੋਹ ਕੇ ਲੈ ਗਿਆ ਵਾ। ਕੱਲ੍ਹ ਨੂੰ ਸਾਡੇ ਬੱਚਿਆਂ ਨੂੰ ਜਾਂ ਘਰ ਵੀ ਕਿਸੇ ਨੂੰ ਖਤਰਾ ਹੈਗਾ ਜਾਨ ਤੋਂ। ਸਾਡੀ ਮੰਗ ਇਹੀ ਆ ਵੀ ਸਾਡਾ ਕੁਛ ਨਾ ਕੁਛ ਹੱਲ ਕੀਤਾ ਜਾਵੇ।
ਸਤਾਈ ਸਾਲ ਤੋਂ ਤੁਹਾਨੂੰ ਕਦੀ ਇਹੋ ਜਿਹੀ ਕਦੀ ਪ੍ਰੋਬਲਮ ਆਈ?
ਸਤਾਈ ਸਾਲ ਤੋਂ ਕਦੀ ਨਹੀਂ ਕਦੀ ਏਦਾਂ ਦੀ ਪ੍ਰੋਬਲਮ ਆਈ ਸਾਡੇ ਨਾਲ ਸਰ।
ਤੇ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਮੰਗ ਇਹੀ ਹੈ ਮੇਰੇ ਬੱਚਿਆਂ ਦੀ ਤੇ ਸਾਡੇ ਪਰਿਵਾਰ ਦੀ ਰੱਖਿਆ ਹੋਣੀ ਚਾਹੀਦੀ, ਸਾਨੂੰ ਕੋਈ ਨਾ ਕੋਈ ਇਨਸਾਫ ਚਾਹੀਦਾ ਹੈ ਸਰ।
ਕਿੰਨੇ ਕੁ ਕਿੰਨੇ ਕੁ ਵਜੇ ਦਾ ਟਾਈਮ ਸੀ ਇਹ?
ਇਹ ਸਾਢੇ ਕੁ ਤਿੰਨ ਵਜੇ ਦਾ ਟਾਈਮ ਸੀ ਸਰ।
ਤੇ ਪੁਲਿਸ ਆਈ ਮੌਕੇ ਤੇ?
ਨਹੀਂ, ਪੁਲਿਸ ਨਹੀਂ ਕੋਈ, ਨਾ ਕੋਈ ਪੁਲਿਸ ਆਈ ਤੇ ਨਾ ਹੀ ਕੋਈ ਆਇਆ ਸਾਡੇ ਕੋਲ ਆ ਕੇ।
ਤੇ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਗਈ ਪੁਲਿਸ ਨੂੰ?
ਹਾਂਜੀ, ਕੰਪਲੇਂਟ ਦਿੱਤੀ ਗਈ ਸਾਡੇ ਕੋਲ।
ਕੋਈ ਸੀਸੀਟੀਵੀ ਵਗੈਰਾ ਆਈ ਹੈ ਸਾਹਮਣੇ?
ਹਾਂਜੀ।
ਠੀਕ।